ਹੂੰ।
ਪੈਸਾ ਵਾਧੂ ਆ ਇੱਥੇ, ਕਾਰ ਤੋਂ ਥੱਲੇ ਕੰਮ ਨੀ ਕੀਤਾ।
ਹੂੰ।
ਕੰਮ ਵੀ ਨੀ ਕੀਤੇ ਉੱਥੇ ਤਾਂ ਭਾਜੀ, ਉੱਥੇ ਵੀ ਇਹ ਨੀ ਹੈਗਾ, ਉੱਥੇ ਤਾਂ ਪੈਣਾ ਜੇ ਸਰਵਾਈਵ ਕਰ।
ਅੱਛਾ। ਜਿਹੜੇ ਬਈ ਆਹ ਡੌਂਕੀ ਕਿੰਨੀ ਕੁ ਔਖੀ ਲਾਉਣੀ ਡੌਂਕੀ?
ਭਾਜੀ ਔਖੀ, ਬਹੁਤ ਜ਼ਿਆਦਾ ਔਖੀ।
ਅੱਛਾ।
ਉਦੋਂ ਆਸਾਨ ਸੀ, ਸਾਡੇ ਵੱਲ ਸੀਗਾ ਕੰਮ।
ਹੂੰ।
ਉਦੋਂ ਮਾਫੀਆ ਮੂਫੀਆ ਇਹ ਚੀਜ਼ ਨਹੀਂ ਹੈਗੀ ਸੀ, ਫਰੋਡ ਨਹੀਂ, ਏਜੰਟ ਏਜੁੰਟ ਪੈਸੇ ਨਹੀਂ ਮਾਰਦੇ ਸੀ।
ਤੁਸੀਂ ਕਿੰਨੇ ਚ ਗਏ ਸੀ ਉਦੋਂ? 18 ਲੱਖ 19 ਲੱਗ ਗਏ ਸੀ। ਕਿਹੜੇ ਸਾਲ ਚ ਗਏ ਸੀ? 2000 ਕਿੰਨੇ ਚ?
12 ਦੇ ਲਾਸਟ ਦੇ ਸੱਤਵੇਂ ਮਹੀਨੇ।
ਅੱਛਾ, ਉਦੋਂ ਗਏ ਸੀਗੇ।
ਹਾਂ, ਉੱਥੇ ਏਰੀਆ ਜਿਹਾ ਪਾਰ ਕਰਨਾ ਵੈਸੇ ਸੱਤ ਗਿਆ ਸੀ ਮੈਂ, ਉਹ ਸੱਤਵੇਂ ਚ ਉੱਥੋਂ ਪੂਰੀ ਜਾ ਕੇ ਬਹੁਤ ਮੁਸ਼ਕਿਲ ਆਉਂਦੀ ਆ।
ਅੱਛਾ। ਠੀਕ ਹੈ। ਤੇ ਫਿਰ ਜੇ ਤੁਸੀਂ ਡੌਂਕੀ ਲਾ ਕੇ ਬਾਰਡਰ ਟੱਪ ਕੇ ਉੱਧਰ ਭੱਗ ਗਏ ਅਮਰੀਕਾ 'ਚ,
ਹੂੰ। ਹਾਂ।
ਤੁਹਾਨੂੰ ਪੁਲਿਸ ਵਗੈਰਾ ਨੇ ਉੱਧਰ ਫੜਿਆ ਨੀ ਗਾ, ਫੌਜ ਵਗੈਰਾ ਨੇ?
ਭਾਜੀ ਅੱਜ ਦੀ ਪਤਾ ਕੀ, ਅੱਜ ਦੀ ਡੇਟ ਦੇ ਵਿੱਚ
ਅੱਛਾ।
ਦੀ ਡੇਟ ਦੇ ਵਿੱਚ ਨਾ ਕੋਈ ਵੀ ਕੰਮ ਆਪਾਂ ਕਰ ਨੀ ਸਕਦੇ ਜੇਕਰ ਆਪਣੇ ਕੋਲ ਡਾਕੂਮੈਂਟ ਹੈ ਨੀ ਗੇ।
ਅੱਛਾ।
ਚੱਲ ਜਾਂਦਾ ਸੀ ਉਦੋਂ ਮੈਂ ਜਾ ਕੇ ਕੰਮ ਕੀਤਾ ਸੀ, ਬੰਦਾ ਮੇਰੇ ਹੀ ਜਾਣ ਪਛਾਣ ਦਾ ਕੋਈ ਸੀਗਾ, ਉਹਨੇ ਮੈਨੂੰ ਕਿਸੇ ਗੋਰੇ ਕੋਲੇ ਰਖਾਤਾ ਸੀਗਾ।
ਅੱਛਾ। ਹੂੰ।
ਮਤਲਬ ਕੈਸ਼ ਪੇਮੈਂਟ ਦੇ ਦਿੰਦੇ, ਪੇਮੈਂਟ ਤਾਂ ਨਹੀਂ ਹੈਗੇ ਸੀ ਮੇਰੇ ਕੋਲੇ, ਉਹ ਬੰਦੇ ਨੇ ਆਪਣਾ ਇੱਕ ਵੀ ਨਹੀਂ ਰੱਖਿਆ ਹੈਗਾ।
ਅੱਛਾ, ਗੋਰੇ ਨੇ।
ਹਾਂ, ਮੈਨੂੰ ਉਹਨੇ ਰਿਹਾਇਸ਼ ਦੇਤੀ, ਮੈਂ ਉਹਦੇ ਕੋਲ 4 ਮਹੀਨੇ ਕੰਮ ਕੀਤਾ। ਉਦੋਂ ਬਾਅਦ ਠੀਕ ਹੈ, ਅਰੈਸਟ ਪਾ ਕੇ ਅਸਾਇਲਮ ਲਾ ਕੇ ਫਿਰ ਕੰਮ ਲੋਟ ਆ ਗਿਆ।
ਹੂੰ। ਅੱਛਾ।
ਅੱਜ ਦੀ ਡੇਟ ਤੇ ਜਾ ਕੇ ਬਾਰਡਰ ਤੇ ਖੁਦ ਆਪ ਨੂੰ ਪਾਉਣੀ ਪੈਂਦੀ ਹੈ, ਜੇ ਆਪਣੇ ਕੋਲ ਡਾਕੂਮੈਂਟ ਹੋਣਾ ਚਾਹੀਦਾ। ਉਸ ਤੋਂ ਬਾਅਦ ਪ੍ਰਕਿਰਿਆ ਵੀ ਉਹ ਡਿਪੋਰਟ ਕਰਨਗੇ। ਡਿਪੋਰਟ ਕਰਦੇ ਸਿਰਫ ਵੀ ਐਂ ਲਾ ਲਓ ਵੀ 100% ਦੇ ਵਿੱਚੋਂ ਜਿਵੇਂ ਆਪਣੇ ਸਾਰੇ ਸਰੀਰ ਦੇ ਹੁੰਦਾ ਇੰਨੇ ਕੁ ਲੋਕ।
ਅੱਛਾ, ਵੀ ਮਤਲਬ ਕਿ 1-2% ਕਰਦੇ ਨੇ।
ਨਹੀਂ ਨਹੀਂ, 2% ਨਹੀਂ, 1% ਦਾ 18ਵਾਂ 19ਵਾਂ ਹਿੱਸਾ।
ਅੱਛਾ।
ਕਿਹਨੂੰ ਕਿਹਨੂੰ ਡਿਪੋਰਟ ਕਰਨਗੇ, ਸਾਰੀਆਂ ਕੰਟਰੀਆਂ ਗਈਆਂ ਐ ਤਾਂ ਫਿਰ ਉਹ ਆਪਦੇ ਜਹਾਜ਼ ਖਰੀਦਣਗੇ।
ਹਾਂ, ਆਪਣੇ ਤਾਂ ਬਸ ਹੁਣ ਜੇ ਪੰਜਾਬੀ ਭੇਜੇ ਸੀ ਡਿਪੋਰਟ ਕਰਕੇ ਆ ਪਿੱਛੇ ਜੇ।
ਇਹ ਭਾਜੀ ਇਹ ਆਪਾਂ ਨੂੰ ਲੱਗਦਾ ਕਿਉਂਕਿ 4-5 ਸਾਲਾਂ ਬਾਅਦ ਜਦੋਂ ਗੌਰਮੈਂਟ ਉਹ ਭੇਜਦੇ ਹੀ ਭੇਜਦੇ ਆ। ਪਹਿਲਾਂ ਇੰਨਾ ਸੀ ਵੀ ਆਪਣੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀ, ਇੰਨੇ ਕੁ ਤਾਂ ਭੇਜਦੇ ਹੀ ਭੇਜਦੇ।
ਅੱਛਾ, ਪ੍ਰਿੰਸ ਭਗਤ 2002, ਕੀ ਹਾਲ ਹੈ ਜਨਾਬ? ਵਧੀਆ, ਤੁਸੀਂ ਦੱਸੋ ਵੀ ਪ੍ਰਿੰਸ, ਕਿੱਥੋਂ ਤੁਸੀਂ?
ਬਾਕੀ ਡਿਪੋਰਟ ਜਮਾਂ ਹੀ ਉਹ ਬੰਦੇ ਨੂੰ ਕਰਦੇ ਆ ਜਿਹੜਾ ਬੰਦਾ ਹੀ ਮਤਲਬ ਉੱਥੇ ਜਾ ਕੇ ਉਹ ਚੱਲਦਾ, ਠੀਕ ਹੈ।
ਮਤਲਬ ਵੀ ਠੀਕ ਢੰਗ ਨਾਲ ਨਹੀਂ ਰਹਿੰਦਾ ਉੱਥੇ। ਅੱਛਾ।
ਭਾਜੀ ਉੱਥੇ ਜਾ ਕੇ ਨਸ਼ੇ ਕਰ, ਆਮ ਉੱਥੇ ਜਾ ਕੇ ਪੰਗੇ ਲੈਣੇ ਆ, ਗੌਰਮੈਂਟ ਪ੍ਰਾਪਰਟੀਆਂ ਨੂੰ ਛੇੜਨਾ, ਫੇਰ ਉਹਨਾਂ ਨੇ ਫਿਰ ਕਰਨਾ ਹੀ ਪੈਂਦਾ ਉਹਨਾਂ ਨੂੰ। ਛੇਤੀ ਕਿਤੇ ਆਪਣੀ ਪੁਲਿਸ ਕੰਪਰੋਮਾਈਜ਼ ਕਰਦੀ।
ਅੱਛਾ, ਚਿੱਟਾ ਕਿੰਨਾ ਕੁ ਉੱਥੇ? ਚਿੱਟਾ ਹੈਗਾ ਉੱਥੇ ਅਮਰੀਕਾ 'ਚ?
ਹਾਂ ਭਾਜੀ, ਚਿੱਟਾ ਹੀਰੋਇਨ ਨੂੰ। ਹਾਂ ਹੈ, ਹੈਗਾ ਹੈਗਾ।
ਪ੍ਰਿੰਸ ਕੀ ਕੰਮ ਕਰਦੇ ਹੋ ਪਠਾਨਕੋਟ ਵਿੱਚ?
ਪੰਜਾਬ ਆਮ ਰੱਖ
ਅੱਛਾ।
ਇਹ ਬਹੁਤ ਪਹਿਲਾਂ ਦੀ ਆ ਉੱਥੇ।
ਅੱਛਾ, ਠੀਕ ਹੈ ਬਈ।
ਕਿਸੇ ਵੀ ਨਸ਼ੇ ਤੇ।
ਕੋਈ ਰੋਕ ਨਹੀਂ ਨਸ਼ੇ 'ਚ?
ਹਾਂ।
ਇਹ ਅਮਰੀਕਾ, ਹੈਲੋ।
ਹਾਂਜੀ।
ਇਹ ਅਮਰੀਕਾ ਦੇਸ਼ ਇੰਨੀ ਤਰੱਕੀ ਕਾਹਤੋਂ ਕਰ ਗਿਆ? ਕੀ ਕਾਰਨ ਉੱਥੇ ਅਜਿਹਾ ਕੀ ਆ ਵੀ ਜਿਹੜਾ ਉੱਥੇ ਅਮਰੀਕਾ ਇੰਨੀ ਤਰੱਕੀ ਕਰੀ ਜਾਂਦਾ, ਆਪਣਾ ਦੇਸ਼ ਥੱਲੇ ਰਹੀ ਜਾਂਦਾ?
ਪਤਾ ਕੀ ਹੈ, ਡਾਲਰ ਦਾ। ਠੀਕ, ਕਿੱਥੇ ਮਾਹੌਲ ਵੀ ਮਿਲਦਾ ਜਾਂ ਕਹਿੰਦੇ ਨੇ ਹੁੰਦੇ ਜਿਵੇਂ ਦਾ ਆਪਾਂ ਨੂੰ ਉਹ ਦਾ ਇੰਡੀਆ ਚਾਹੇ ਅਮਰੀਕਾ ਚਾਹੇ ਜਿੱਥੇ ਮਰਜ਼ੀ ਚੱਲ ਜਾ।
ਪ੍ਰਿੰਸ, ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਬਾਈ। ਹੋਰ ਦੱਸੋ ਕੀ ਕਿਵੇਂ, ਪਰਿਵਾਰ ਠੀਕ ਹੈ ਸਾਰਾ? ਅੱਛਾ ਬਈ, ਅੱਗੇ।
ਮਤਲਬ ਕਿ ਇਹਦਾ ਕੰਮ ਮੈਂ ਤੁਹਾਨੂੰ ਦੱਸ, ਜਿਹਨੇ ਤਾਂ ਕੰਮ ਕਰਨਾ ਹੈ ਉਹਦੇ ਲਈ ਤਾਂ ਤੇ ਜਿਹਨੇ ਐਸ਼ ਕਰਨੀ ਉਹਦੇ ਲਈ ਭਾਵੇਂ 100 ਅਮਰੀਕਾ।